ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਤੇ ਮੇਰੇ ਭਰਾ ਬਿਲਕੁਲ ਠੀਕ ਠਾਕ, ਫਿਟ ਐਂਡ ਫਾਈਨ ਹੋਣਗੇ ਜੀ। ਮੈਂ ਆ ਤੁਹਾਡੀ ਆਪਣੀ ਪ੍ਰੀਤ ਔਰ ਮੈਂ ਰਹਿੰਦੀ ਹਾਂ ਪੰਜਾਬ 'ਚ। ਤੇ ਲੋ ਜੀ, ਦੁਸਹਿਰਾ ਮੀਨਸ ਕਹਿੰਦੇ ਪੰਜਾਬ 'ਚ ਇੰਨੇ ਫੈਸਟੀਵਲ, ਇੰਨੇ ਤਿਉਹਾਰ ਆਉਂਦੇ ਆ ਨਾ, ਪੁੱਛੋ ਹੀ ਨਾ। ਇਸ ਵਾਰ ਤਾਂ ਮੈਨੂੰ ਐਂ ਲੱਗਦਾ ਕਿ ਜਿਹੜਾ ਆਹ ਅਕਤੂਬਰ ਤੇ ਨਵੰਬਰ ਹੈ ਨਾ, ਇਹ ਤਿਉਹਾਰਾਂ ਦੀ ਲੜੀ ਲੱਗੀ ਹੋਈ ਹੈ। ਪਹਿਲਾਂ ਨਵਰਾਤੇ, ਦੁਸਹਿਰਾ, ਦੀਵਾਲੀ, ਇੱਕ ਹੀ ਮਹੀਨੇ 'ਚ ਸਾਰੇ ਤਿਉਹਾਰ ਆ ਚੁੱਕੇ ਨੇ। ਤੇ ਚਲੋ ਵਧੀਆ ਆ, ਆਉਣੇ ਵੀ ਚਾਹੀਦੇ ਆ। ਤਿਉਹਾਰ ਹੈ, ਜ਼ਿੰਦਗੀ 'ਚ ਰੰਗ ਹੈ, ਖੁਸ਼ੀ ਹੈ, ਮਨੋਰੰਜਨ ਹੈ, ਹੈ ਨਾ? ਤੇ ਹੋਰ ਹਰ ਇੱਕ ਦੀ ਰੋਜੀ ਰੋਟੀ, ਹਰ ਇੱਕ ਦੀ ਚੀਜ਼ ਜੁੜੀ ਹੋਈ ਹੁੰਦੀ ਹੈ ਇਹਨਾਂ ਤਿਉਹਾਰਾਂ ਦੇ ਨਾਲ। ਹਰ ਇੱਕ ਨੂੰ ਉਮੀਦ ਹੁੰਦੀ ਹੈ ਕੁਛ ਕਰਨ ਦੀ, ਕੁਛ ਦੇਣ ਦੀ, ਕੁਛ ਵੇਚਣ ਦੀ ਤੇ ਕੁਛ ਲੈਣ ਦੀ ਸਾਡੇ ਵਰਗਿਆਂ ਨੂੰ। ਤੇ ਮੈਨੂੰ ਵੀ ਉਮੀਦ ਹੈ ਕਿ ਮੇਰੀਆਂ ਭੈਣਾਂ ਨੇ ਘਰ ਵਿੱਚ ਸਫਾਈਆਂ ਸਫੂਈਆਂ ਕਰ ਲਈਆਂ ਹੋਣੀਆਂ ਆ, ਹਨਾ? ਬਾਕੀ ਸੈਟਿੰਗਾਂ, ਚਲੋ ਕੰਮ ਤਾਂ ਕਹਿੰਦੇ ਸਾਰੀ ਉਮਰ ਨਹੀਂ ਮੁੱਕਦੇ, ਪਰ ਆਹ ਦਿਨਾਂ 'ਚ ਹੁੰਦਾ ਹੈ ਥੋੜ੍ਹੀ ਡੀਪ ਕਲੀਨਿੰਗ ਕੀਤੀ ਜਾਵੇ, ਕੁਛ ਅਲੱਗ ਕੀਤਾ ਜਾਵੇ, ਸ਼ੋਪਿੰਗ ਕੀਤੀ ਜਾਵੇ, ਨਵੇਂ ਕੱਪੜੇ, ਨਵਾਂ ਸਮਾਨ, ਜੋ ਵੀ ਸਾਨੂੰ ਕਈ ਵਾਰੀ ਘਰ 'ਚ ਹੁੰਦੇ ਹੋਏ ਵੀ ਕੋਈ ਚੀਜ਼ ਲੈ ਲਈ ਜਾਂਦੀ ਹੈ, ਕਿਸੇ ਨੂੰ ਗਿਫਟ ਦੇਣਾ, ਕਿਤੋਂ ਗਿਫਟ ਆਉਣਾ ਵੀ ਹੈ, 100 ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਕਿ ਤੁਹਾਨੂੰ ਪਤਾ ਆ ਮੁੱਕਦੀਆਂ ਹੀ ਨਹੀਂ ਹੈ। ਤੇ ਇਸ ਟਾਈਮ ਮੈਂ ਜੀ ਹਾਂ ਹੁਸ਼ਿਆਰਪੁਰ ਦੇ ਦੁਸਹਿਰੇ ਵਿੱਚ। 24 ਚ ਲੱਗ ਜਾਏ ਦੁਸਹਿਰਾ, ਹੁਸ਼ਿਆਰਪੁਰ ਵਾਲਿਆਂ ਨੂੰ ਸਾਰਾ ਕੁਝ ਪਤਾ ਹੀ ਹੋਊਗਾ। ਲੋ ਜੀ, ਹੁਸ਼ਿਆਰਪੁਰ ਵਾਲਿਆਂ ਨੂੰ ਵੀ ਸਤਿ ਸ੍ਰੀ ਅਕਾਲ ਕਹਿ ਜੀਏ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ ਹੁਸ਼ਿਆਰਪੁਰ ਵਾਲਿਓ, ਕਿਵੇਂ ਹੋ ਤੁਸੀਂ? ਮੈਂ ਆ ਤੁਹਾਡੀ ਜੀ ਆਪਣੀ ਪ੍ਰੀਤ ਔਰ ਮੈਂ ਰਹਿੰਦੀ ਹਾਂ ਜੀ ਪੰਜਾਬ 'ਚ। ਮੈਂ, ਮੇਰੀ ਫੈਮਿਲੀ, ਅਸੀਂ ਤਿੰਨੋਂ ਜਾਣੇ ਬੜੇ ਮਜ਼ੇ 'ਚ। ਮੈਂ ਕਿਹਾ ਚਲੋ ਮੇਲਾ ਦੇਖ ਕੇ ਆਉਂਦੇ ਹਾਂ। ਤੇ ਪਿੱਛੇ ਨਾ ਆਵਾਜ਼ ਬੜੀ ਆ ਰਹੀ ਸੀ, ਇਸ ਕਰਕੇ ਮੈਂ ਕਿਹਾ ਚਲੋ ਵਾਇਸ ਓਵਰ ਕਰਾਂਗੇ। ਆਹ ਮੇਨ ਐਂਟਰੀ ਹੈ। ਇਸ ਵਾਰ ਥੋੜ੍ਹੀ ਐਂਟਰੀ ਨਾ ਹਟ ਕੇ ਹੋਈ ਇੱਕ ਪਾਸਿਓਂ, ਹੈ ਨਾ? ਪਹਿਲਾਂ ਸਾਹਮਣੇ ਹੁੰਦੀ ਸੀ, ਲੇਕਿਨ ਥੋੜ੍ਹਾ ਇੱਧਰ ਕਰ ਦਿੱਤੀ, ਕਿਉਂਕਿ ਨਾ ਦੁਸਹਿਰੇ ਤੋਂ ਪਹਿਲਾਂ ਜੀ ਚੰਗਾ ਖਾਸਾ ਮੀਂਹ ਆ ਚੁੱਕਿਆ ਸੀਗਾ। ਤੇ ਮੈਂ ਇਹੀ ਕਰਦੀ ਸੀ ਅਰਦਾਸ ਬੇਨਤੀ ਮਹਾਰਾਜ ਜੀ ਮੂਹਰੇ ਕਿ ਚਲੋ ਕਿਸੇ ਦਾ ਨੁਕਸਾਨ ਨਾ ਹੋਵੇ। ਬੰਦਾ ਬੜੀ ਉਮੀਦ ਦੇ ਨਾਲ, ਹੈ ਨਾ, ਇੱਥੇ ਆਉਂਦਾ ਆ, ਇੱਥੇ ਆਪਣੀ ਸ਼ੋਪ ਲਗਾਉਂਦਾ ਆ, ਉਹਨੂੰ ਉਮੀਦ ਹੁੰਦੀ ਕਿ ਮੇਰਾ ਸਮਾਨ ਵਿਕੂਗਾ, ਪਰ ਜੇ ਨੁਕਸਾਨ ਹੋ ਗਿਆ ਤਾਂ ਵਿਚਾਰੇ ਨੇ ਵੇਚਣਾ ਕੀ, ਹੈ ਨਾ? ਕਹਿੰਦੇ ਇੰਨਾ ਖੱਟਿਆ ਨਹੀਂ ਜਿੰਨਾ ਆਪਾਂ ਗਵਾ ਬੈਠੇ ਹਾਂ, ਉੱਦਾਂ ਹੋ ਜਾਂਦਾ। ਤੇ ਲੋ ਜੀ, ਐਂਟਰੀ ਕੀਤੀ ਅੰਦਰ, ਮੇਲਾ ਜੀ ਭਰਿਆ ਹੋਇਆ ਸੀ ਤੇ ਥੋੜ੍ਹਾ ਮੀਨਸ ਹਲੇ ਸ਼ਾਮ ਦਾ ਟਾਈਮ ਨਹੀਂ ਸੀ, ਜਿੱਦਾਂ ਤੁਹਾਨੂੰ ਲੱਗ ਰਿਹਾ ਧੁੱਪ ਦੀ ਰੋਸ਼ਨੀ ਪੈ ਰਹੀ ਹੈ, ਬਟ ਫਿਰ ਵੀ ਸਾਨੂੰ ਇੱਥੋਂ ਨਿਕਲਦੇ ਨਿਕਲਦੇ, ਬਾਹਰ ਜਾਂਦੇ ਜਾਂਦੇ ਸ਼ਾਮ ਪੈ ਚੁੱਕੀ ਸੀ। ਮੈਟ ਤੇ ਆ ਲਓ ਜੀ, ਆਪਾਂ ਆ ਗਏ ਹਾਂ ਖਾਣੇ ਦੇ ਕਾਊਂਟਰ ਵੱਲ, ਹੈ ਨਾ? ਇੱਥੇ ਹਰ ਤਰ੍ਹਾਂ ਦਾ ਸਟੋਰ ਲੱਗਿਆ ਸੀ, ਹਰ ਇੱਕ ਜਗ੍ਹਾ ਤੋਂ ਆਏ ਸੀ। ਹੁਣ ਮੈਨੂੰ ਇਹ ਨਹੀਂ ਪਤਾ ਇਹ ਸੱਚੀ ਮੁੱਚੀ ਇੱਥੋਂ ਆਏ ਸੀ ਕਿ ਹੁਸ਼ਿਆਰਪੁਰ ਵਾਲਿਆਂ ਨੇ ਆਪਣੇ ਸਟੋਰ ਲਾਏ ਸੀ ਕਿ ਫਲਾਣੇ ਦਾ, ਢਮਕਾਣੇ ਦਾ, ਹੈ ਨਾ? ਹੁਣ ਇਹ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਕੁਛ ਨਹੀਂ ਖਾਧਾ।
ਠੀਕ ਹੈ ਨਾ? ਹਾਂ, ਠੀਕ ਹੈ, ਸਾਰੇ ਖਾ ਰਹੇ ਸੀਗੇ, ਲੇਕਿਨ ਥੋੜ੍ਹਾ ਜਿਹਾ ਹੁੰਦਾ ਕਿ ਘੱਟਾ ਮਿੱਟੀ ਉੱਡਦੀ ਹੈ ਨਾ, ਅਤੇ ਥੋੜ੍ਹਾ ਸਾਫ਼ ਸਫਾਈ ਦਾ ਵੀ ਦੇਖ ਲੈਣਾ ਚਾਹੀਦਾ। ਬਟ ਅਸੀਂ ਨਹੀਂ ਕੁਛ ਖਾਧਾ, ਤੁਹਾਨੂੰ ਮੈਂ ਸੱਚ ਦੱਸਾਂ, ਲੇਕਿਨ ਲੱਗਿਆ ਬਹੁਤ ਵਧੀਆ ਸਟੋਲ ਸੀਗਾ। ਮੱਕੀ ਦੀ ਰੋਟੀ, ਸਾਗ, ਅੰਮ੍ਰਿਤਸਰੀਏ ਨਾਨ, ਅਸਾਮ ਦਾ ਫੂਡ ਐਂਡ ਬੜਾ ਪਾਓ ਸੀਗਾ ਬੰਬੇ ਵਾਲਿਆਂ ਦਾ, ਹਰ ਇੱਕ ਰਾਜਸਥਾਨੀ ਪਕਵਾਨ, ਹਰ ਇੱਕ ਤਰ੍ਹਾਂ ਦਾ ਸਟੋਲ, ਹਰ ਇੱਕ ਤਰ੍ਹਾਂ ਦਾ ਖਾਣਾ, ਹੈ ਨਾ। ਐਜ਼ you ਵਿਸ਼, ਤੁਸੀਂ ਕੁਛ ਵੀ ਖਾ ਸਕਦੇ ਹੋ। ਲੋਕ ਖਾ ਰਹੇ ਸੀਗੇ, ਖਾਣ ਵਾਲੇ ਖਾਂਦੇ ਆ, ਇੱਦਾਂ ਦੀ ਕੋਈ ਗੱਲ ਨਹੀਂ। ਲੋ ਜੀ, ਮੱਕੀ ਰੋਟੀਆਂ ਬੜੀਆਂ ਸੋਹਣੀਆਂ ਭੈਣਾਂ ਬਣਾ ਰਹੀਆਂ ਸੀਗੀਆਂ, ਤਾਂ ਮੈਂ ਕਿਹਾ ਮੈਂ ਵੀ ਤੁਹਾਨੂੰ ਦਰਸ਼ਨ ਕਰਾਵਾਂ ਜੀ। ਲੋ ਜੀ, ਟਿੱਕੀਆਂ ਖਾਓ, ਟਿੱਕੀਆਂ ਤੇ ਬੜਾ ਵਧੀਆ। ਮੀਨਸ ਇੱਕ ਆਪਾਂ ਟਿੱਕੀ ਲਈ ਸੀਗੀ ਪਲੇਨ ਵਿੱਚ, ਹੈ ਨਾ। ਉਹਨੇ ਇਹਦਾ ਚੂਚੂ ਮੁਚੂ ਬਣਾਦੇ ਸੀ ਕਿ ਨਹੀਂ ਭਾਈ, ਸਾਨੂੰ ਪਲੇਨ 'ਚ ਟਿੱਕੀ ਚਾਹੀਦੀ ਹੈ, ਮਸਾਲਾ ਮਸੂਲਾ ਨਹੀਂ ਪਾਉਣਾ, ਸਿਰਫ ਓਨਲੀ ਪਲੇਨ 'ਚ ਚਾਹੀਦੀ ਹੈ। ਅਤੇ ਉਹ ਟਿੱਕੀ ਲਈ, ਟਿੱਕੀ ਵਾਲਿਆਂ ਨੇ ਗੱਲਾਂ ਬਾਤਾਂ ਕਰ ਰਹੇ ਸੀਗੇ। ਲੋ ਜੀ, ਕਹਿੰਦੇ ਸਾਰੇ ਪਹੁੰਚੇ, ਅਸੀਂ ਕਿੱਦਾਂ ਪਿੱਛੇ ਰਹਿ ਜਾਈਏ। ਅਤੇ ਹਰਮਨ ਨੇ ਦੇਖਣਾ ਸੀ ਟੇਸਟ ਕਿ ਟਿੱਕੀ ਦਾ, ਤਾਂ ਮੈਂ ਇਹਨੂੰ ਕਹਿ ਰਹੀ ਸੀਗੀ, ਮੈਂ ਕਿਹਾ ਚੱਲ ਬਾਹਰੋਂ ਖਾ ਲਾਂਗੇ, ਪਰ ਕਹਿੰਦਾ ਮੈਂ ਇੱਥੋਂ ਹੀ ਖਾਣੀ। ਮੈਂ ਕਿਹਾ ਚਲੋ, ਤੁਸੀਂ ਕਹਿਣਾ ਸਾਨੂੰ ਰੋਕਦੀ ਹੈ ਤੇ ਆਪ ਖਾ ਲਈ। ਤੇ ਮੈਂ ਤੁਹਾਨੂੰ ਜੇ ਮੈਂ ਖਾਧੀ ਹੈ ਤਾਂ ਮੈਂ ਦਿਖਾ ਵੀ ਦਿੱਤੀ ਹੈ। ਅਸੀਂ ਪਲੇਨ ਲਈ ਹੈ ਤੇ ਥੋੜ੍ਹਾ ਟੇਸਟ ਮੈਂ ਕਿਹਾ ਚਲੋ ਦੇਖੋ। ਬੜਾ ਮਜ਼ਾ, ਬੜਾ ਆਨੰਦ ਆਇਆ ਸੀ, ਮੇਲਾ ਘੁੰਮੇ ਆ, ਹੈ ਨਾ। ਅਤੇ ਜੇ ਆਪਾਂ ਗੱਲ ਕਰੀਏ ਇੱਥੇ ਸਮਾਨ ਕੀ ਸੀਗਾ, ਕਿਵੇਂ ਦੇ ਸਟੋਲ ਲੱਗੇ ਸੀਗੇ, ਕੀ ਕੁਛ ਵਿਕ ਰਿਹਾ ਸੀ, ਤੇ ਮੈਂ ਤੁਹਾਨੂੰ ਸੱਚ ਦੱਸਾਂ ਤਾਂ ਕੋਈ ਖਾਸ ਨਹੀਂ ਸੀਗਾ। ਸਾਰਾ ਕੁਛ ਉਹੀ ਰਿਪੀਟ ਹੋ ਰਹੀਆਂ ਸੀ ਚੀਜ਼ਾਂ। ਇੱਕ ਹੁੰਦੀ ਯੂਨੀਕ ਖਾਸ ਜਿਹੀ ਚੀਜ਼, ਬਟ ਉਹ ਨਹੀਂ ਸੀਗੀ। ਸੇਮ ਸੀਗਾ ਜਿਹੜਾ ਆਪਾਂ ਹਰ ਮੇਲੇ 'ਚ, ਹਰ ਤਿਉਹਾਰ 'ਚ ਦੇਖਦੇ ਹਾਂ। ਝੂਲੇ ਵੀ ਸੀਗੇ, ਹੋਰ ਲਟਰਮ ਪਟਰਮ, ਕਰੋਕਰੀ ਵੀ ਉਹੀ, ਹਰ ਚੀਜ਼ ਉਹੀ। ਪਰ ਚਲੋ, ਇੱਥੇ ਪਬਲਿਕ ਜਿਹੜੀ ਹੈ ਉਹ ਲੈ ਨਹੀਂ ਰਹੀ ਸੀ ਇੰਨਾ ਕੁਛ, ਕਿਉਂਕਿ ਹੁਸ਼ਿਆਰਪੁਰ ਵਾਲਿਆਂ ਨੂੰ ਤਾਂ ਪਤਾ ਇੱਥੇ ਰਹਿਣਾ ਆ। ਪਰ ਜੇ ਮੇਰੇ ਤੇਰੇ ਵਰਗਾ ਕੋਈ ਦੂਰੋਂ ਪਾਰੋਂ ਆਇਆ, ਉਹ ਥੋੜ੍ਹੀ ਬਹੁਤੀ ਜਿਹਾ ਸਮਾਨ ਕੋਈ ਲੈ ਗਿਆ ਤੇ ਲੈ ਗਿਆ, ਅਦਰਵਾਈਜ਼ ਨਹੀਂ, ਲੋਕ ਬਹੁਤਾ ਦੇਖ ਹੀ ਰਹੇ ਸੀਗੇ। ਲੋ ਜੀ, ਕੱਪੜਿਆਂ ਦੇ ਸੈਕਸ਼ਨ ਬਹੁਤ ਸੀਗਾ, ਲੇਕਿਨ ਕੱਪੜੇ ਇਹ ਸਹੀ ਨਹੀਂ ਸੀਗੇ। ਆਹ ਜਿਹੜੇ ਟੰਗੇ ਹੋਏ ਨਾ ਕੱਪੜੇ, ਜਿਹੜਾ ਧਿਆਨ ਨਾਲ ਦੇਖਿਓ ਹੁਸ਼ਿਆਰਪੁਰ ਵਾਲਿਓ, ਜੋ ਵੀ ਕੋਈ ਹੈ, ਕਿ ਇਹ ਨਾ ਥੋੜ੍ਹੇ ਯੂਜ਼ ਕੀਤੇ ਹੋਏ ਆ, ਮੀਨਸ ਇੱਕਦਮ ਫਰੈਸ਼ ਨਹੀਂ ਸੀਗੇ, ਮੀਨਸ ਜਿੱਦਾਂ ਕਿ ਇਸਤੇਮਾਲ ਕੀਤੇ ਹੁੰਦੇ। ਚਲੋ ਕੋਈ ਨਹੀਂ, ਜਿਹਨੇ ਬਾਏ ਕਰਨੇ ਉਹ ਕਰੇਗਾ, ਬਾਕੀ ਤੇਰੇ ਮੇਰੇ ਵਰਗਾ ਸ਼ਾਇਦ ਨਾ ਲਵੇ, ਹੈ ਨਾ। ਖੈਰ ਚਲੋ, ਪਰਸ, ਲੇਡੀਜ਼ ਸਮਾਨ ਬਹੁਤ ਜ਼ਿਆਦਾ, ਬੱਚਿਆਂ ਦਾ ਸਮਾਨ ਬਹੁਤ ਕੁਛ ਸੀਗਾ, ਲੇਡੀਜ਼ ਸੀਗਾ। ਲੋ ਜੀ, ਕਰੋਕਰੀ ਦੇ ਸੈਕਸ਼ਨ 'ਚ ਆ ਗਏ। ਕਰੋਕਰੀ 'ਚ ਕਾਫੀ ਕੁਛ ਸੀਗੀਆਂ, ਹਰ ਇੱਕ ਚੀਜ਼ ਸੀਗੀ। ਮੈਂ ਦੇਖ ਰਹੀ ਸੀ, ਕੁਛ ਪਲੇਟਾਂ ਸੀਗੀਆਂ, ਮੀਨਸ ਡੂੰਘੀਆਂ ਪਲੇਟਾਂ ਸੀਗੀਆਂ, ਬੜੀਆਂ ਅੱਛੀਆਂ ਵਾਲੀਆਂ ਸੀਗੀਆਂ ਆਹ ਵਾਲੀਆਂ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿੰਨੇ ਦੀ ਭਰਾਵਾ? ਕਹਿੰਦਾ ਭੈਣੇ 250 ਦੀ ਇੱਕ। ਮੈਂ ਕਿਹਾ ਹਾਏ ਹਾਏ, ਤੂੰ ਤਾਂ ਮੈਨੂੰ ਡਰਾ ਹੀ ਦਿੱਤਾ, 250 ਦੀ ਇੱਕ, ਜ਼ਿਆਦਾ ਮਹਿੰਗੀ ਸੀ। ਸਾਨੂੰ ਵੀ ਇੰਨਾ ਪਤਾ, ਆਪਾਂ ਵੀ ਖਰੀਦਦਾਰੀ ਕਰਦੇ ਹਾਂ ਕਿ ਕਿੰਨੇ ਦੀ ਤੇ ਕਿੰਨੇ ਦੀ ਨਹੀਂ ਹੈ, ਹੈ ਨਾ। ਇੱਧਰ ਤੁਹਾਡੇ ਮੇਜ਼, ਡਾਈਨਿੰਗ ਟੇਬਲ ਦੇ ਕਵਰ, ਨੋਰਮਲ ਟੇਬਲ ਦੇ ਚੇਅਰਸ ਕਵਰ, ਸੋਫਾ ਕਵਰ, ਹਰ ਤਰ੍ਹਾਂ ਦਾ ਕਵਰ ਸੀ। ਤੁਸੀਂ ਕੁਛ ਵੀ ਲੈ ਸਕਦੇ, ਕੁਸ਼ਨ ਕਵਰ, ਪਿੱਲੋ ਕਵਰ।
ਮੀਨਸ ਹਰ ਤਰ੍ਹਾਂ ਦਾ ਬੈਗ, ਪਰਸ, ਕੱਪੜੇ, ਰੈਡੀਮੇਡ ਸੂਟ, ਸਟਿਚਿੰਗ ਵਾਲੇ, ਅਨਸਟਿਚਿੰਗ ਵਾਲੇ। ਇਹਨਾਂ ਦੇ ਕਾਊਂਟਰ 'ਤੇ ਕੱਪੜੇ ਬਹੁਤ ਸੋਹਣੇ ਸੀਗੇ, ਮੀਨਸ ਕੁੜਤੇ ਕੱਢੇ ਹੋਏ ਸੀਗੇ, ਹੈ ਨਾ। ਹਾਂ, ਆਹ ਦੇਖੋ ਕਿੰਨੇ ਪਿਆਰੇ ਪਿਆਰੇ ਕੱਢੇ ਹੋਏ ਨਾ ਕੁੜਤੇ। ਪੂਰਾ ਸੂਟ ਸੀਗਾ 1100 ਦਾ, 1200 ਦਾ, ਹੈ ਨਾ। ਇਕੱਲਾ ਕੁੜਤਾ 800 ਦਾ, ਮੀਨਸ ਇੱਥੇ ਰੇਟ ਬਣਾਉਣਾ ਪੈਂਦਾ। ਅਤੇ ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਤੂੰ ਦਿਖਾ ਸਹੀ ਚੰਗੀ ਤਰ੍ਹਾਂ। ਕਹਿੰਦਾ ਨਹੀਂ, ਕੋਈ ਲੈਂਦਾ ਨਹੀਂ, ਪੁੱਛੀ ਜਾਂਦਾ ਇੱਦਾਂ। ਚਲੋ ਵਿਚਾਰਾ ਹੁੰਦਾ ਨਾ ਬੰਦਾ, ਸਵੇਰ ਦਾ ਸ਼ਾਮ ਪੈ ਜਾਂਦੀ ਹੈ, ਕੋਈ ਨਾ ਲਵੇ, ਕਢਾ ਕਢਾ ਕੇ ਖੋਲ੍ਹ ਖੋਲ੍ਹ ਕੇ ਵੇਖੀ ਜਾਣਾ, ਫਿਰ ਬੰਦੇ ਨੂੰ ਹੁੰਦਾ ਕਿ ਲੈਂਦਾ ਹੀ ਨਹੀਂ ਕੋਈ, ਵੇਖੀ ਜਾਂਦਾ, ਹੈ ਨਾ। ਬਾਕੀ ਚਲੋ ਮੱਗ ਸੀਗੇ, ਤੁਸੀਂ ਆਪਣਾ ਨਾਮ, ਮੀਨਸ ਉਹੀ ਸੀ, ਕੁਝ ਖਾਸ ਮੈਂ ਜੇ ਕਹਾਂ ਨਾ ਕੁਝ ਵੱਖਰੀ ਚੀਜ਼, ਉਹ ਨਹੀਂ ਸੀ। ਮੇਲਾ ਬਹੁਤ ਭਰਿਆ ਸੀ। ਇੱਥੇ ਆ ਕੇ ਇੱਦਾਂ ਲੱਗਦਾ ਤੇ ਸਾਰੀ ਦੁਨੀਆ ਇੱਥੇ ਹੀ ਆ ਗਈ ਹੈ, ਇਸੀ ਜਗ੍ਹਾ 'ਤੇ ਆ, ਹੋਰ ਕਿਤੇ ਹੀ ਨਹੀਂ ਹੈਗੀ। ਬੰਦੇ 'ਤੇ ਬੰਦਾ ਸੀਗਾ ਚੜ੍ਹਿਆ ਹੋਇਆ, ਪੰਜਾਬੀ 'ਚ ਕਹਿੰਦੇ ਬੰਦੇ 'ਤੇ ਬੰਦਾ ਚੜ੍ਹਿਆ ਸੀਗਾ, ਕਿ ਇੰਨਾ ਰਸ਼ ਹੋਣਾ ਉਸ ਮੇਲੇ 'ਚ। ਅਤੇ ਆਹ ਥੋੜ੍ਹਾ ਇਲੈਕਟ੍ਰੋਨਿਕ ਦਾ ਸਮਾਨ ਸੀਗਾ, ਆਹ ਸਲੇਟ, ਪੱਖਾ, ਇੱਕ ਹੋਰ ਗ੍ਰੈਂਡਰ ਜਿਹਾ ਸੀਗਾ ਇੱਦਾਂ। ਫਿਰ ਆਪਾਂ ਆਹ ਦੇਖਿਆ, ਹੈ ਨਾ। ਮੀਨਸ ਆਲਮੋਸਟ ਹੁਣ ਆਪਾਂ ਬਾਹਰ ਹੀ ਨਿਕਲਣ ਵਾਲੇ ਸੀ ਲਗਭਗ, ਪਰ ਇੱਥੇ ਇੱਕ ਸਟੋਲ ਹੋਰ ਲੱਗਿਆ ਸੀਗਾ। ਮੈਂ ਕਿਹਾ ਚੱਲ ਉਹ ਵੀ ਦੇਖਦੇ ਜਾਂਦੇ ਆ ਕਿ ਕਿਹੜੀ ਕੋਈ ਡਿਫਰੈਂਟ ਚੀਜ਼ ਆ। ਹਾਏ, ਬਾਅਦ 'ਚ ਪਤਾ ਲੱਗੇ ਕਿ ਆਪਾਂ ਕੁਛ ਦੇਖਿਆ ਹੀ ਨਹੀਂ, ਉਹ ਰਹਿ ਹੀ ਗਿਆ, ਹੈ ਨਾ। ਕਿਉਂਕਿ ਮੁੜ ਕੇ ਪਤਾ ਨਹੀਂ ਕਦੋਂ ਆ ਹੋਣਾ, ਕਦੋਂ ਨਹੀਂ ਆ ਹੋਣਾ। ਇਹ ਤਾਂ ਹੈ ਨਹੀਂ ਕਿ ਹਾਂ ਅਸੀਂ ਜੀ ਲਾਗੇ ਰਹਿੰਦੇ ਹਾਂ, ਝਟਪਟ ਆ ਜਾਣਾ, ਨਹੀਂ, ਦੂਰ ਹੈ। ਇਹ ਕਹਿੰਦੇ ਤੁਸੀਂ ਤਾਂ ਗੋਰਾ ਹੀ ਬਣਾਇਆ ਵਾ, ਜਦੋਂ ਮਰਜ਼ੀ ਆ ਜਾਂਦੇ। ਇੱਦਾਂ ਨਹੀਂ ਹੈਗਾ ਦੂਰ ਹੈ, ਨਹੀਂ ਆ ਹੁੰਦਾ ਵੀ, ਹੈ ਨਾ। ਫਟਾਫਟ ਇੰਜੋਏ ਬਹੁਤਾ ਫੁੱਲ ਕੀਤਾ ਅਸੀਂ, ਬਹੁਤ ਮਜ਼ਾ ਆਇਆ। ਹੋਰ ਸੁਣਾਓ, ਤੁਸੀਂ ਕਿਵੇਂ ਮਜ਼ਾ ਕਰ ਰਹੇ ਹੋ? ਤੁਹਾਡੇ ਦੁਸਹਿਰਾ ਕਿਵੇਂ ਲੱਗਾ? ਥੋੜ੍ਹੀ ਬਹੁਤੀ ਸ਼ੋਪਿੰਗ ਕੀਤੀ ਹੈ ਅਤੇ ਤੁਸੀਂ ਕਿਵੇਂ ਸ਼ੋਪਿੰਗ ਕੀਤੀ, ਤੁਸੀਂ ਕੀ ਕੁਛ ਲਿਆ? ਜੇ ਤੁਸੀਂ ਹੁਸ਼ਿਆਰਪੁਰ ਦੇ ਹੋ ਅਤੇ ਤੁਹਾਡਾ ਇਹ ਦਿਨ ਕਿਵੇਂ ਗਿਆ, ਤੁਸੀਂ ਕਿੱਦਾਂ ਇੰਜੋਏ ਕੀਤਾ ਮੇਲੇ ਨੂੰ? ਆਈ ਹੋਪਫੁਲੀ ਤੁਹਾਨੂੰ ਮੇਰੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਹੈਗਾ ਆ। ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਤਹਿ ਦਿਲ ਤੋਂ ਸ਼ੁਕਰੀਆ, ਮਿਹਰਬਾਨੀ। ਤੇ ਲੋ ਜੀ, ਐਂਡ ਤੋਂ ਮੈਂ ਵੀ ਰਾਮਲੀਲਾ ਗਰਾਊਂਡ ਦੇ ਵਿੱਚ ਪਹੁੰਚ ਗਈ ਹਾਂ। ਇੱਥੇ ਰਾਮਲੀਲਾ ਹੋ ਰਹੀ ਸੀ, ਰਾਮਲੀਲਾ ਕਹਿ ਦਿੰਦੇ ਨਾ, ਤੇ ਪਤਾ ਨਹੀਂ ਕੌਣ ਸਾਹਮਣੇ ਬੈਠੇ ਸੀਗੇ, ਮੈਨੂੰ ਇੰਨਾ ਪਤਾ ਹੀ ਨਹੀਂ ਹੈਗਾ, ਬਟ ਮੈਂ ਸ਼ੂਟ ਜ਼ਰੂਰ ਕੀਤਾ, ਹੈ ਨਾ। ਕੁਛ ਪਿੱਛੇ ਭਜਨ ਲੱਗੇ ਸੀ, ਆਪਣੀ ਗੁਰਬਾਣੀ ਜੋ ਵੀ, ਹੈ ਨਾ, ਇਹ ਸ਼ਬਦ ਹੁੰਦੇ ਉਹ ਲਗਾਏ ਹੋਏ ਸੀ। ਬੜਾ ਮੀਨਸ ਫਨ ਕੀਤਾ, ਮਜ਼ਾ ਆਇਆ। ਲੋ ਜੀ, ਗੱਡੀ ਪਾ ਲਈਏ ਬਾਹਰ, ਅਸੀਂ ਟਾਈਮ ਸਿਰ ਨਿਕਲਦੇ ਹਾਂ। ਸੂਰਜ ਮਹਾਰਾਜ ਵੀ ਕਹਿ ਰਹੇ ਸੀਗੇ ਮੈਂ ਹੁਣ ਚੱਲਿਆ ਵੀ ਤੁਸੀਂ ਵੀ ਚਲੋ। ਅਸੀਂ ਕਿਹਾ ਚਲੋ, ਅਸੀਂ ਵੀ ਤੁਹਾਡੇ ਮਗਰ ਮਗਰ ਆ ਗਏ। ਫਿਰ ਮਿਲਦੇ ਹਾਂ। Thank you so much.